ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਾ ਗੁਰਪੁਰਬ ਹੈ ਚਮਕੌਰ ਸਾਹਿਬ ਦਾ। ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਕਲਗੀਧਰ ਜੀ ਨੇ ਇਕੱਤੀ ਸਾਲ ਰਹਿ ਕੇ ਸੱਚੇ ਪਾਤਸ਼ਾਹ ਜੀ ਸੇ ਅਨੰਦਪੁਰ ਸਾਹਿਬ ਦੇ ਵਿੱਚ ਦੁਰਜਨਾਂ ਦੇ ਤਾਈਂ ਪਹਾੜੀਆਂ ਨੇ ਜਿਹੜੇ ਗੁਰੂ ਮਹਾਰਾਜ ਸਾਹਿਬ ਤੋਂ ਈਨ ਮਨਾਉਣਾ ਚਾਹੁੰਦੇ ਸਨ, ਔਰੰਗਜ਼ੇਬ ਦੇ ਟਕੇ ਭਰਨ ਵਾਲੇ ਸਨ, ਉਹਨਾਂ ਦੇ ਨਾਲ ਹੀ ਬੜੇ ਭਾਰੀ ਜੰਗ ਹੋਏ। ਸਤਿਗੁਰੂ ਮਹਾਰਾਜ ਸਾਹਿਬ ਫਤਿਹ ਪਾਉਂਦੇ ਰਹੇ ਸਾਰਿਆਂ ਤੇ, ਕਿਸੇ ਵੇਲੇ ਹਾਰ ਨਹੀਂ ਗੁਰੂ ਸਾਹਿਬ ਨੂੰ ਕਰਾ ਸਕੇ ਪਹਾੜੀ ਰਾਜੇ। ਔਰੰਗਜ਼ੇਬ ਦੀ ਫਿਰ ਪ੍ਰੇਰਣਾ ਦੇ ਨਾਲ ਜਿਸ ਵਕਤ ਇਹ ਜੰਗ ਕਰਕੇ ਥੱਕ ਚੁੱਕੇ, ਉਦੋਂ ਬਾਅਦ ਸੂਬਿਆਂ ਨੂੰ ਚੜ੍ਹ ਚੜ੍ਹ ਕੇ ਮਹਾਰਾਜ ਸਾਹਿਬ ਤੋਂ ਅਨੰਦਪੁਰ ਸਾਹਿਬ ਛਡਾਉਣਾ ਚਾਹਿਆ। ਬਜੀਦੇ ਨੇ ਵੀ ਜੰਗ ਕੀਤਾ, ਨਿਰਮੋਹਗੜ੍ਹ ਵਿੱਚ ਹਾਰ ਕੇ ਬੋਰੀਆ ਬਿਸਤਰਾ ਚੱਕ ਕੇ ਤੁਰ ਗਿਆ ਰਾਤੋਂ ਰਾਤ। ਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਹੋਰ ਵੀ ਬਹੁਤ ਸਾਰੇ ਸੂਬੇ ਆਏ, ਉਹਨਾਂ ਦੇ ਨਾਲ ਜੰਗ ਹੁੰਦਾ ਰਿਹਾ। ਪਿੰਡਾਂ ਦੀ ਛੇੜ ਨਾਲ ਵੀ ਜੰਗ ਹੋਏ, ਜਿਨ੍ਹਾਂ ਦੇ ਵਿੱਚ ਜਮਤੁੱਲਾ ਭਾਊ ਵਗੈਰਾ ਮਾਰੇ ਗਏ, ਜਿਨ੍ਹਾਂ ਦੇ ਨਿਹੰਗ ਸਿੰਘ ਜਾ ਕੇ ਕਬਰ ਕੁੱਟਦੇ ਆ ਅਨੰਦਪੁਰ ਸਾਹਿਬ ਵਿੱਚ। ਇਤਿਆਦਿਕ ਜੰਗ ਮਹਾਰਾਜ ਸਾਹਿਬ ਜੀ ਨੇ ਬੜੇ ਭਾਰੀ ਕੀਤੇ, ਜਿਨ੍ਹਾਂ ਜੰਗਾਂ ਦੇ ਵਿੱਚ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੀ ਪੌਂਟੇ ਸਾਹਿਬ ਪਹਿਲਾਂ ਵਾਈ ਧਾਰਾਂ ਦੇ ਜੰਗ ਨਾਲ ਸਤਿਗੁਰੂ ਦੀ ਜਿੱਤ ਪ੍ਰਾਪਤ ਹੋਈ। ਫਿਰ ਭੀਮ ਚੰਦ ਮਹਾਰਾਜ ਸਾਹਿਬ ਦੀ ਸ਼ਰਨ ਆ ਕੇ ਮਾਫੀ ਮੰਗੀ, ਫਿਰ ਦੁਬਾਰਾ ਵਿਗੜਦਾ ਰਿਹਾ। ਜਿੰਨੀ ਵਾਰ ਵਿਗੜਦਾ ਰਿਹਾ ਜੰਗ ਵਿੱਚ ਹਾਰ ਹੀ ਉਸਦੀ ਹੁੰਦੀ ਰਹੀ। ਬਾਈ ਧਾਰਾਂ ਨੇ ਮਿਲ ਕੇ ਵੀ ਜ਼ੋਰ ਲਾਇਆ, ਤਿੰਨ ਲੱਖ ਜਿਨ੍ਹਾਂ ਦੀ ਫੌਜ ਸੀ, ਗੁਰੂ ਸਾਹਿਬ ਨੂੰ ਜਿੱਤ ਨਹੀਂ ਸਕੇ। ਫਿਰ ਕੇਸਰੀ ਚੰਦ ਨੇ ਹਾਥੀ ਛੱਡਿਆ ਤੇ ਉਸ ਵਕਤ ਸਾਧ ਸੰਗਤ ਜੀ ਹਾਥੀ ਜਿਹੜਾ ਸੀ ਉਹ ਵੀ ਉਲਟਾ ਪਿਆ। ਭਾਈ ਬਚਿੱਤਰ ਸਿੰਘ ਦੇ ਨੇਜਾ ਮਾਰਨ ਤੋਂ ਇੱਕ ਲੱਖ ਸਤਵੰਜਾ ਹਜ਼ਾਰ ਫੌਜ ਦਾ ਚੀਰਨ ਤੇ ਹਾਥੀ ਇਹਨਾਂ ਦਾ ਹਾਥੀ ਇਹਨਾਂ ਤੇ ਉਲਟਾ ਪੈ ਗਿਆ। ਇਸ ਪ੍ਰਕਾਰ ਦੀ ਹਾਲਤ ਹੋਈ। ਪਹਾੜੀਆਂ ਦੀ ਕਈ ਵਾਰੀ ਹਾਰ ਹੋਈ, ਔਰੰਗਜ਼ੇਬ ਦੇ ਸੂਬਿਆਂ ਦੀ ਕਈ ਵਾਰੀ ਹਾਰ ਹੋਈ। ਸਤਿਗੁਰੂ ਸਾਹਿਬ ਤੇ ਚੜ੍ਹ ਕੇ ਜਦੋਂ ਸੈਦ ਖਾਂ ਸਵਾ ਲੱਖ ਦਾ ਜਰਨੈਲ ਬਣ ਕੇ ਦਿੱਲੀੋਂ ਆਇਆ ਸੀ, ਉਹ ਵੀ ਸਤਿਗੁਰੂ ਦੇ ਦਰਸ਼ਨ ਵੇਖ ਕੇ ਮੋਹਿਆ ਗਿਆ। ਤਲਵਾਰ ਚੱਕਣ ਦੇ ਗੁਰੂ ਸਾਹਿਬ ਦੇ ਚਰਨ ਪਕੜ ਲਏ ਤੇ ਬ੍ਰਹਮ ਗਿਆਨ ਦੇ ਸਹਿਤ ਗੁਰੂ ਸਾਹਿਬ ਨਾਨਕ ਨਜ਼ਰੀ ਨਜ਼ਰ ਨਿਹਾਲ ਕਰ ਦਿੱਤਾ। ਇਸੇ ਪ੍ਰਕਾਰ ਹੋਰ ਜਿਹੜੇ ਰਮਜ਼ਾਨ ਖਾਂ ਵਗੈਰਾ ਸੀ ਉਹ ਜੰਗ ਕਰਕੇ ਮਾਰੇ ਗਏ। ਕਿਉਂ ਤੁਰਕਾਂ ਦੀ ਹਾਰ ਕਈ ਵਾਰੀ ਹੋਈ ਸੀ। ਅਖੀਰ ਗੁਰੂ ਮਹਾਰਾਜ ਸਾਹਿਬ ਜੀ ਨੇ ਮੁਲਕ ਦੀ ਰੱਖਿਆ ਵਾਸਤੇ ਆਪਣੇ ਸਰਵੰਸ ਨੂੰ ਕੁਰਬਾਨ ਕਰਨ ਵਾਸਤੇ ਹਜ਼ੂਰ ਦੇ ਇੱਥੇ ਅਨੰਦਪੁਰ ਸਾਹਿਬ ਜੰਗ ਕਰਦਿਆਂ ਹੋਇਆਂ ਸਤਾਰਾਂ ਸੌ ਸਿੰਘ ਜੰਗ ਵਿੱਚ ਰਹਿ ਗਿਆ ਸੀ। ਉਸ ਵਕਤ ਸਾਧ ਸੰਗਤ ਜੀ ਸਿੰਘਾਂ ਨੇ ਅੱਠ ਮਹੀਨੇ ਭੁੱਖ ਦਾ ਦੁੱਖ ਸਹਾਰਿਆ, ਜਿਸ ਵਿੱਚ ਸਾਧ ਸੰਗਤ ਜੀ ਸੱਤ ਸੌ ਸਿੰਘ ਰਹਿ ਗਿਆ, ਇੱਕ ਹਜ਼ਾਰ ਫੇਰ ਅੱਠ ਮਹੀਨੇ ਜੰਗ ਕਰਦਾ ਸ਼ਹੀਦ ਹੋ ਗਿਆ। ਇਸ ਪ੍ਰਕਾਰ ਸੱਤ ਸੌ ਸਿੰਘ ਨੇ ਬਾਹਲੀ ਭੁੱਖ ਦੇ ਦੁੱਖ ਅੱਠ ਮਹੀਨੇ ਸਹਾਰੇ, ਬਿਰਛਾਂ ਦੇ ਛਿੱਲਾਂ ਲਾਹ ਲਾ ਕੇ ਉਬਾਲ ਕੇ ਖਾ ਲਈਆਂ ਤੇ ਬੇਅੰਤ ਗੁਰੂ ਮਹਾਰਾਜ ਸਾਹਿਬ ਦੀ ਆਗਿਆ ਵਿੱਚ ਚੱਲੇ ਗੁਰਸਿੱਖ। ਉਸ ਵਕਤ ਸਾਧ ਸੰਗਤ ਜੀ ਗਰੀਬ ਨਵਾਜ ਅੰਤਰਜਾਮੀ ਦਾ ਇਹੋ ਜਿਹਾ ਕੌਤਕ ਸੀ, ਪਾਰਸ ਵਾਲੇ ਸਿੱਖ ਨੇ ਬੇਨਤੀ ਕੀਤੀ ਕਿ ਮਹਾਰਾਜ ਪਾਰਸ ਮੈਂ ਆਪਦੇ ਵਾਸਤੇ ਲਿਆਇਆ। ਸਤਿਗੁਰੂ ਨੇ ਤਲਾਬ ਵਿੱਚ ਸਿੱਟ ਦਿੱਤਾ। ਜੋ ਤਲਾਬ ਸਿੱਟਦਾ ਉਹ ਢਿੱਲਾ ਜਿਹਾ ਹੋ ਗਿਆ। ਮਹਾਰਾਜ ਕਹਿੰਦੇ ਸਾਡਾ ਸਰੀਰ ਹੀ ਪਾਰਸ ਸਮਝ। ਇਸ ਪ੍ਰਕਾਰ ਉਹਨੇ ਕਿਹਾ ਮੈਂ ਕਿਵੇਂ ਪਾਰਸ ਸਮਝਾਂ? ਜਦੋਂ ਗੁਰੂ ਮਹਾਰਾਜ ਸਾਹਿਬ ਦੇ ਹੱਥ ਧੋਣ ਲੱਗਾ, ਵੇਖਿਆ ਜਿੱਥੇ ਲਘੂ ਸ਼ੰਕਾ ਦੀਆਂ ਧਾਰਾਂ ਪਈਆਂ, ਸਾਰੀ ਧਰਤੀ ਸੋਨੇ ਦੀ ਬਣੀ ਹੋਈ ਵੇਖ ਕੇ ਹੈਰਾਨ ਹੋ ਗਿਆ, ਪਰ ਝੋਰਾ ਪਾਰਸ ਦਾ ਸੀ। ਮਹਾਰਾਜ ਕਹਿੰਦੇ ਸਿੱਖਾ ਤਾਂ ਸਾਨੂੰ ਪਹਿਲਾਂ ਨਾ ਦੱਸਿਆ, ਜੇ ਦੱਸ ਦਿੰਦਾ ਤੇਰਾ ਬਚਾ ਲੈਂਦੇ ਪਾਰਸ, ਤੂੰ ਹੁਣ ਸਰੋਵਰ 'ਚ ਵੜ ਕੇ ਵੇਖ। ਜੋ ਸਰੋਵਰ 'ਚ ਵੜਿਆ ਪਾਰਸਾਂ ਦੇ ਢੇਰ ਲੱਗੇ ਹੋਏ ਵੇਖੇ। ਸਿੱਖ ਮਹਾਰਾਜ ਦੇ ਚਰਨੀ ਪੈ ਗਿਆ, ਕਹਿੰਦਾ ਜੀ ਮੈਂ ਭੁੱਲ ਗਿਆ, ਆਪ ਦੀ ਵਿਭੂਤੀ ਨੂੰ ਮੈਂ ਨਹੀਂ ਸਮਝ ਸਕਿਆ, ਆਪ ਸਰਬ ਕਲਾ ਸਮਰੱਥ ਹੋ। ਮਹਾਰਾਜ ਕਹੇ ਸਿੰਘਾਂ ਦੇ ਬਹੁਤ ਤਪ ਕਰਾ ਰਹੇ ਹਾਂ, ਜਿਹੜੇ ਸਹਿਜ ਕਾਮਨਾ ਦੇ ਤਪ ਕਰਨਗੇ ਉਹ ਰਾਜੇ ਬਣਨਗੇ, ਜਿਹੜੇ ਨਿਸ਼ਕਾਮੀ ਹੋਣਗੇ ਉਹ ਸਾਡੇ ਸਰੂਪ ਵਿੱਚ ਮਿਲਣਗੇ। ਇਹ ਅੱਠ ਮਹੀਨੇ ਘੇਰਾ ਜਿਸ ਵਿੱਚ ਪਿਆ ਰਿਹਾ, ਜਿਸ ਵਿੱਚ ਲਾਹੌਰ ਦਾ ਸੂਬਾ ਜੇਰਦਸਤ ਸੀ ਅਤੇ ਬਜੀਦਾ ਜਿਹੜਾ ਸੀ ਇਹ ਸਾਧ ਸੰਗਤ ਜੀ ਸਰਹੰਦ ਦਾ ਸੂਬਾ ਸੀ ਅਤੇ ਇਸੇ ਤਰ੍ਹਾਂ ਦਿੱਲੀ ਤੋਂ ਸੂਬਾ ਖਵਾਜਾ ਮਰਦੂਦ ਆਇਆ ਹੋਇਆ ਸੀ। ਇੱਕ ਪਾਸੇ ਬਾਈ ਧਾਰ ਪਹਾੜੀ ਫੌਜਾਂ ਦੀ ਸੈਨਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਘੇਰਾ ਅੱਠ ਮਹੀਨੇ ਰਿਹਾ, ਗੁਰੂ ਸਾਹਿਬ ਨੂੰ ਕੋਈ ਜਿੱਤ ਨਹੀਂ ਸਕਿਆ। ਤੀਰਾਂ ਦੇ ਨਾਲ ਮਹਾਰਾਜ ਸਾਹਿਬ ਜੀ ਨੂੰ ਤਿੰਨ ਤਿੰਨ ਕੋਹ ਪਿੱਛੇ ਹਟਾ ਕੇ ਬਿਠਾ ਛੱਡੇ। ਇੱਕ ਵਾਰੀ ਤੀਰ ਗੁਰੂ ਸਾਹਿਬ ਜੀ ਨੇ ਛੱਡੇ, ਜਿਨ੍ਹਾਂ ਤੀਰਾਂ ਦੇ ਨਾਲ ਪਾਸਾ ਖੇਲਦੇ ਹੋਏ ਪਲੰਘ ਦੇ ਉੱਤੇ ਸੂਬਾ ਜੇਰਦਸਤ ਤੇ ਬਜੀਦਾ ਦੋਵੇਂ ਗੁਰੂ ਸਾਹਿਬ ਦਾ ਤੀਰ ਜਦੋਂ ਪਲੰਘ ਜਾ ਕੇ ਵੱਜਾ, ਬੁੜ ਕੇ ਡਿੱਗ ਪਏ। ਉਸ ਵੇਲੇ ਕਹਿਣ ਲੱਗੇ ਗੁਰੂ ਸਾਹਿਬ ਕਰਾਮਾਤੀ ਹੈ। ਮਾਰਨ ਦੂਏ ਤੀਰ ਤੇ ਲਿਖ ਕੇ ਛੱਡ, ਛੱਡ ਮਾਰਨ ਉਹ ਸਿੰਬਲ ਦਾ ਬਿਰਛ ਸੀ, ਉਸ ਤੇ ਛੱਡਿਆ। ਸੱਤ ਮੀਲ ਤੇ ਬੈਠੇ ਸੀ ਇਹ। ਇੱਥੇ ਦੁਆਬੇ ਦੇ ਵਿੱਚ ਉਹ ਸਥਾਨ ਹੈ ਮਹਾਰਾਜ ਦੀ ਯਾਦਗਾਰ, ਜਿੱਥੇ ਤੀਰ ਮਾਰਿਆ ਹੈ ਆਨੰਦਗੜ੍ਹ ਸਾਹਿਬ ਦੇ ਕਿਲ੍ਹੇ ਚੋਂ। ਕਿਹਾ ਸਾਡੀ ਇਹ ਕਰਾਮਾਤ ਨਹੀਂ, ਇਹਦਾ ਨਾਮ ਕਸਰਤ, ਕਸਰਤ ਨਾਲ ਹੈ। ਇਹ ਸੁਣ ਕੇ ਹੈਰਾਨ ਹੋ ਗਏ। ਇਸ ਪ੍ਰਕਾਰ ਸਾਧ ਸੰਗਤ ਜੀ ਛੇ ਅੱਠ ਮਹੀਨੇ ਘੇਰਾ ਪਾ ਕੇ ਵੀ ਜਿੱਤ ਨਹੀਂ ਸਕੇ ਗੁਰੂ ਸਾਹਿਬ ਜੀ ਨੂੰ। ਫਿਰ ਇਹਨਾਂ ਨੇ ਝੂਠੇ ਨੇਮ ਕਰਕੇ ਆਟੇ ਦੀਆਂ ਗਊਆਂ ਬਣਾ ਕੇ ਪਹਾੜੀਆਂ ਨੂੰ ਸਾਰਿਆਂ ਦਸਤਖਤਾਂ ਕੀਤੀਆਂ ਕਿ ਸਾਨੂੰ ਗਊ ਦੀ ਆਣ ਹੈ, ਜੇ ਅਸੀਂ ਮਹਾਰਾਜ ਗਊ ਦੇ ਆਪ ਛੁਰੀ ਫੇਰੀਏ, ਜੇ ਅਸੀਂ ਤੁਹਾਡੇ ਤੇ ਵਾਰ ਕਰੀਏ। ਅਤੇ ਠਾਕੁਰਾਂ ਦੀਆਂ ਮੂਰਤਾਂ ਵਿੱਚ ਰੱਖਿਆ ਵੀ ਸਾਨੂੰ ਠਾਕੁਰ ਦੀ ਸਹੁੰ ਹੈ। ਸਾਰਿਆਂ ਰਾਜਿਆਂ ਬਾਈ ਦਰਾਂ ਦਸਤਖਤਾਂ ਭੇਜੀਆਂ। ਅਤੇ ਇੱਧਰ ਔਰੰਗਜ਼ੇਬ ਨੇ ਸੱਜੇ ਦੇ ਸਿਰ ਦੇ ਉੱਤੇ ਕੁਰਾਨ ਭੇਜ ਕੇ ਭੇਜਿਆ ਸਹੁੰਆਂ ਖਾਧੀਆਂ ਖੁਦਾ ਦੀਆਂ ਪੈਗੰਬਰ ਦੀਆਂ, ਜਿਨ੍ਹਾਂ ਬਾਬਤ ਮਰਾ ਐਤਵਾਰੇ ਵਾਕ ਕਹੇ ਹਮਾਰਾ, ਸਾਡਾ ਕੀ ਇਤਵਾਰ ਕਰੀਏ ਤੁਹਾਡੀਆਂ ਸਹੁੰਆਂ ਤੇ, ਝੂਠਿਆਂ ਦੀਆਂ ਤੇ। ਇਉਂ ਜਦੋਂ ਗੁਰੂ ਸਾਹਿਬ ਜੀ ਦੇ ਕੋਲੇ ਸਾਰਿਆਂ ਨੇਮ ਧਰਮ ਕੀਤੇ, ਸਤਿਗੁਰੂ ਜੀ ਨੇ ਕਿਹਾ ਸੀ ਭਾਈ ਖਜ਼ਾਨਾ ਭੇਜਦੇ ਹਾਂ ਸਿੰਘਾਂ ਨੂੰ ਵਿਖਾਉਣ ਵਾਸਤੇ। ਕੂੜਾ ਕਚਰ ਜਿਹਾ ਪਾ ਕੇ ਉੱਤੇ ਖੀਨ ਖਾਬ ਦੇ ਦੋ ਦੋ ਗਜ ਦੇ ਬਸਤਰ ਪਾ ਕੇ ਜਦੋਂ ਦਸ ਹਜ਼ਾਰ ਬੈਲ ਦੇ ਉੱਤੇ ਚਮਕਦੇ ਰਾਤ ਨੂੰ ਵੇਖੇ ਤੇ ਸਾਰੇ ਲੁਟੇਰੇ ਆ ਪਏ। ਉਹਨਾਂ ਨੇ ਜਾ ਕੇ ਜੋ ਗੂਣਾਂ ਖੋਲ੍ਹੀਆਂ ਆਪਣੇ ਤੰਬੂਆਂ 'ਚ, ਰਸੋਈ ਵਾਲੇ ਥਾਵਾਂ 'ਚ, ਉਹਨਾਂ 'ਚੋਂ ਲਿੱਦਾਂ ਅਤੇ ਪਸ਼ੂਆਂ ਦੇ ਹੱਡ ਨਿਕਲੇ, ਵੇਖ ਕੇ ਬੜੇ ਸ਼ਰਮਿੰਦੇ ਹੋਏ। ਇਸ ਪ੍ਰਕਾਰ ਸਾਧ ਸੰਗਤ ਜੀ ਜਦੋਂ ਨੇਮ ਧਰਮ ਹਾਰ ਗਏ, ਸਿੰਘਾਂ ਨੂੰ ਮਹਾਰਾਜ ਸਾਹਿਬ ਜੀ ਨੇ ਦਿਖਾਇਆ ਕਿ ਵੇਖੋ ਇਹ ਤੁਹਾਡੇ ਧੋਖਾ ਕਰਨਗੇ, ਤੁਸੀਂ ਇਹਨਾਂ ਤੇ ਪਤੀਜੋ ਨਾ। ਅਖੀਰ ਸਾਧ ਸੰਗਤ ਜੀ ਸਿੰਘ ਬਾਹਲੇ ਢਿੱਲ ਛੱਡਣ ਤੋਂ, ਮਾਤਾ ਸਾਹਿਬ ਦੇ ਕਹਿਣ ਤੋਂ ਦੋਵੇਂ ਸਾਹਿਬਜ਼ਾਦਿਆਂ ਨਾਲ ਲੈ ਕੇ ਮਾਤਾ ਰਥ 'ਚ ਸਵਾਰ ਹੋ ਗਈ ਅਤੇ ਸੱਤ ਸੌ ਸਿੰਘ ਵੀ ਮਾਤਾ ਦੇ ਨਾਲ ਤਿਆਰ ਹੋ ਪਿਆ। ਚਾਲੀ ਸਿੰਘ ਮਹਾਰਾਜ ਦੇ ਨਾਲ ਰਹੇ ਕਿ ਅਸੀਂ ਜੇ ਮਹਾਰਾਜ ਚੱਲੋਗੇ ਤਾਂ ਚੱਲਾਂਗੇ, ਜੇ ਰਹੋਗੇ ਤਾਂ ਰਹਾਂਗੇ। ਇਸ ਪ੍ਰਕਾਰ ਸਾਧ ਸੰਗਤ ਜੀ ਉਸ ਵਕਤ ਗੁਰੂ ਸਾਹਿਬ ਜੀ ਨੇ ਕਿ ਸਾਰਿਆਂ ਨੂੰ ਜਾਣਾ ਹੀ ਮਿਥਿਆ। ਮਾਤਾ ਤੇ ਸਿੰਘਾਂ ਦੇ ਕਹਿਣ ਤੋਂ ਗੁਰੂ ਸਾਹਿਬ ਅਭੁੱਲ ਨੂੰ ਕੌਣ ਭੁਲਾਉਣ ਵਾਲਾ ਸੀ? ਆਪ ਨੂੰ ਕੁਰਬਾਨੀ ਕਰਨੀ ਸੀ, ਆਪਣੇ ਪੁੱਤਰਾਂ ਨੂੰ ਵਾਰਨਾ ਸੀ। ਉਸ ਵੇਲੇ ਮਹਾਰਾਜ ਸਾਹਿਬ ਜੀ ਨੌਵੇਂ ਪਾਤਸ਼ਾਹ ਦੇ ਦੇਹਰੇ ਅੱਗੇ ਜਾ ਕੇ ਸੀਸਗੰਜ ਜੋ ਗੁਰਦੁਆਰਾ ਅਰਦਾਸਾ ਕੀਤਾ ਚੱਲਣ ਦਾ, ਤੇ ਉਸ ਵੇਲੇ ਸੇਵਾ ਵਾਸਤੇ ਉੱਥੇ ਗੁਰਬਖਸ਼ ਨਾਮੇ ਸਿੱਖ ਨੂੰ ਸੱਚੇ ਪਾਤਸ਼ਾਹ ਨੇ ਛੱਡਿਆ, ਕਿਹਾ ਕਿ ਆਹ ਅਨਾਜ ਦੀ ਗੱਡੀ ਭਰੀ ਹੋਈ ਹੈ, ਤੂੰ ਖੁੱਲ੍ਹਾ ਖਾਈ ਖਰਚੀ ਜਾਈਂ, ਤੈਨੂੰ ਟੋਟ ਨਹੀਂ ਆਵੇਗੀ। ਇਸ ਪ੍ਰਕਾਰ ਮਹਾਰਾਜ ਸਾਹਿਬ ਉਹਨੂੰ ਛੱਡ ਕੇ ਦੀਆ ਬੱਤੀ ਕਰਨ ਵਾਸਤੇ ਗਰੀਬ ਨਵਾਜ਼ ਜੀ ਉੱਥੋਂ ਚੱਲੇ। ਜਿਸ ਵਕਤ ਚੱਲੇ ਰਸਤੇ 'ਚ ਫਿਰ ਪਹਾੜੀਆਂ ਨੇ ਤੇ ਤੁਰਕਾਂ ਨੇ ਸਾਰੀ ਫੌਜ ਜਿਹੜੀ ਨੌ ਲੱਖ ਸੀ ਉਹ ਪਿੱਛੇ ਘੇਰਾ ਘੱਤੀ ਬੈਠੀ, ਉਹਨਾਂ ਸਾਰਿਆਂ ਨੂੰ ਪਿੱਛਾ ਕੀਤਾ। ਸਰਸੇ ਤੱਕ ਸਾਰਾ ਪਰਿਵਾਰ ਗੁਰੂ ਸਾਹਿਬ ਜੀ ਨਾਲ ਲੈ ਆਏ। ਉੱਥੇ ਸਰਸੇ ਦੇ ਉੱਤੇ ਫਿਰ ਜੰਗ ਹੋਇਆ, ਜਿਸ ਜੰਗ ਦੇ ਵਿੱਚ ਭਾਈ ਉਦੇ ਸਿੰਘ ਸਵਾ ਪਹਿਰ ਸਾਰੀ ਫੌਜ ਨੂੰ ਰੋਕ ਰੱਖਿਆ ਅਤੇ ਆਸਾ ਜੀ ਦੀ ਵਾਰ ਦਾ ਕੀਰਤਨ ਪਰਿਵਾਰ ਵਿਛੋੜੇ ਵਾਲੇ ਥਾਂ ਆਪ ਨੇ ਕੀਤਾ। ਉੱਥੇ ਸਿੰਘਾਂ ਦੀਆਂ ਲੋਥਾਂ ਸਾਬਤ ਜਦੋਂ ਜਗ੍ਹਾ ਉੱਥੇ ਪੁਲ ਬਣਾਉਂਦੇ ਰਹੇ, ਠੇਕੇਦਾਰਾਂ ਨੂੰ ਵੇਖਿਆ ਪੱਟ ਕੇ ਉੱਥੋਂ ਸਾਬਤ ਲੋਥਾਂ ਸਿੰਘਾਂ ਦੀਆਂ ਉਸ ਤਰ੍ਹਾਂ ਨਿਕਲੀਆਂ। ਉਦੋਂ ਸਿੰਘ ਸ਼ਹੀਦ ਹੋਏ। ਉਹ ਸ਼ਹੀਦ ਹੋਣ ਤੋਂ ਬਾਅਦ ਸੱਤ ਸੌ ਸਿੰਘ ਸਰਸੇ ਤੇ ਜੰਗ ਕਰਕੇ ਸ਼ਹੀਦ ਹੋਇਆ। ਗੁਰੂ ਮਹਾਰਾਜ ਸਾਹਿਬ ਵੱਡੇ ਸਾਹਿਬਜ਼ਾਦੇ ਦੋਵੇਂ ਨਾਲ ਮਿਲਾ ਕੇ ਭਾਈ ਉਦੇ ਸਿੰਘ ਨੇ ਵੱਡੇ ਅਜੀਤ ਸਿੰਘ ਜੀ ਨੂੰ ਭੇਜਤਾ ਮਹਾਰਾਜ ਦੇ ਪਾਸ। ਆਪ ਜੰਗ ਕਰਕੇ ਉੱਥੇ ਸਰਸੇ ਦੇ ਕਿਨਾਰੇ ਤੇ ਸ਼ਹੀਦ ਹੋਇਆ। ਭਾਈ ਜੀਵਨ ਸਿੰਘ ਵੀ ਉੱਥੇ ਸ਼ਹੀਦ ਹੋਇਆ। ਇਸ ਪ੍ਰਕਾਰ ਸੱਤ ਸੌ ਸਿੰਘ ਸਰਸੇ ਦੇ ਉੱਤੇ ਜੰਗ ਕਰਕੇ ਸ਼ਹੀਦ ਹੋਇਆ। ਚਾਲੀਆਂ ਸਿੰਘਾਂ ਦੇ ਸਮੇਤ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਸਾਧ ਸੰਗਤ ਜੀ ਇੱਥੇ ਕੋਟਲੇ ਨਿਹੰਗ ਖਾਂ ਦੇ ਪਠਾਣ ਦੇ ਆਏ। ਇੱਥੇ ਆ ਕੇ ਪੁੱਛਿਆ ਰਹਿਰਾਸ ਦਾ ਪਾਠ ਕਰਨ ਵਾਸਤੇ ਮਹਾਰਾਜ ਚੌਜੀ ਪਾਤਸ਼ਾਹ ਨੇ ਉੱਥੋਂ ਦੇ ਪਹਾੜ ਜਿਹੜੇ ਪਠਾਣ ਦੇ ਨੌਕਰ ਸੀ ਉਹਨਾਂ ਨੇ ਕਿਹਾ ਵੀਹ ਕੋਹ ਸਾਰੀਆਂ ਫੌਜਾਂ ਨੂੰ ਖੂਨ ਕਰਕੇ ਲੁਟਾ ਦਿੱਤਾ ਹੈ ਅਤੇ ਹੁਣ ਤੁਸੀਂ ਇੱਥੇ ਆਰਾਮ ਕਰਨ ਨੂੰ ਥਾਂ ਭਾਲਦੇ ਹੋ, ਭੱਠੇ ਤੋਂ ਬਿਨਾਂ ਹੋਰ ਕਿਹੜਾ ਥਾਂ ਹੈ? ਗੁਰੂ ਮਹਾਰਾਜ ਸਾਹਿਬ ਨੇ ਕਿਹਾ ਚੱਲ ਬਈ ਨੀਲਿਆ, ਜਿੱਥੇ ਜ਼ੁਲਮ ਦੀ ਭੱਠੀ ਠੰਡੀ ਕੀਤੀ ਹੈ ਉੱਥੇ ਇਹ ਭੱਠਾ ਠੰਡਾ ਕਰਨਾ ਸਾਨੂੰ ਕੀ ਮੁਸ਼ਕਲ ਹੈ। ਹੁਣ ਤੱਕ ਉਹ ਪੌੜ ਲੱਗੇ ਹੋਏ ਆ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਦੇ ਨੀਲੇ ਘੋੜੇ ਦੇ, ਉਹਦੇ ਉੱਤੋਂ ਮਹਾਰਾਜ ਸਾਹਿਬ ਉੱਥੇ ਪੌੜ ਜਦੋਂ ਉਹਦੇ ਉੱਤੇ ਲੱਗੇ ਹੈ, ਨਿਸ਼ਾਨੀ ਹੈ, ਉਤਰ ਕੇ ਮਹਾਰਾਜ ਸਾਹਿਬ ਬੈਠ ਗਏ, ਕੰਘਾ ਕੀਤਾ ਤੇ ਸੱਚੇ ਪਾਤਸ਼ਾਹ ਦੁਸ਼ਾਲਾ ਭਾਈ ਦਇਆ ਸਿੰਘ ਨੇ ਵਿਛਾ ਦਿੱਤਾ, ਬੈਠ ਕੇ ਰਹਿਰਾਸ ਦਾ ਪਾਠ ਕੀਤਾ। ਉਹਨੇ ਚਿਰ ਨੂੰ ਨਿਹੰਗ ਖਾਂ ਜਿਹੜਾ ਪਠਾਣ ਸੀ ਕੋਟਲੇ ਦਾ ਮਾਲਕ ਹੈ, ਉਹਨੂੰ ਪਤਾ ਲੱਗਾ ਵੀ ਗੁਰੂ ਸਾਹਿਬ ਆਏ ਹੈ। ਉਹ ਭੱਜ ਕੇ ਮਹਾਰਾਜ ਦੇ ਚਰਨ ਆ ਪਕੜੇ, ਮਹਾਰਾਜ ਇਹਨਾਂ ਮੇਰੇ ਨੌਕਰਾਂ ਤੋਂ ਗਲਤੀ ਹੋ ਗਈ ਹੈ, ਮਾਫ ਕਰੋ। ਮਹਾਰਾਜ ਸਾਹਿਬ ਨੇ ਬਚਨ ਕੀਤੇ, ਤਉ ਤੁਮੈ ਠਾਂਡ ਵਰਤਾਈ, ਅੰਧ ਪਿਆ ਦੁਖ ਨਾਠੇ ਭਾਈ। ਇਸ ਪ੍ਰਕਾਰ ਉਹ ਭੱਠੇ ਨੂੰ ਠੰਡਾ ਕਰਕੇ ਫਿਰ ਗੁਰੂ ਮਹਾਰਾਜ ਸਾਹਿਬ ਨਿਹੰਗ ਖਾਂ ਪਠਾਣ ਦੇ ਤਾਈਂ ਆਪਣੀਆਂ ਤੇਗਾਂ ਦੇ ਕੇ ਨਿਸ਼ਾਨੀ, ਜਿੰਨਾ ਚਿਰ ਇਹਦੀ ਪੂਜਾ ਕਰੋਗੇ ਕਾਇਮ ਰਹੋਗੇ। ਆ ਪਾਕਿਸਤਾਨ ਬਣਨ ਵੇਲੇ ਉਹ ਸ੍ਰੀ ਉੱਥੇ ਭੱਠਾ ਸਾਹਿਬ ਗੁਰਦੁਆਰੇ ਭੇਟਾ ਕਰ ਗਿਆ ਜਿਹੜੀਆਂ ਮਹਾਰਾਜ ਦੀਆਂ ਬਖਸ਼ਿਸ਼ਾਂ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਜੀ ਫੇਰ ਅੱਗੇ ਬਾਹਮਣ ਮਾਜਰੇ ਚਰਨ ਪਾਉਂਦੇ ਹੋਏ ਬੂਰ ਮਾਜਰੇ ਗਏ। ਬੂਰ ਮਾਜਰੇ ਪੰਜ ਇਸ਼ਨਾਨਾਂ ਕਰ ਰਹੇ ਸੀ ਅੰਮ੍ਰਿਤ ਵੇਲੇ। ਉਸ ਵੇਲੇ ਸਿੰਘ ਡੋਰੀ ਦੇ ਨਾਲ ਜਲ ਵਰਤਾ ਰਿਹਾ ਸੀ। ਇੱਕ ਆਵਾਜ਼ ਸੁਣੀ ਆਦਮੀ ਦੀ ਜਾਂਦੇ ਦੀ, ਕਾਹਲੀ ਨਾਲ ਮੈਂ ਕਿਹਾ ਪੁੱਛਿਆ ਕੌਣ ਹੈ ਤੂੰ? ਕਹਿੰਦਾ ਜੀ ਦਸ ਲੱਖ ਫੌਜ ਹੋਰ ਦਿੱਲੀ ਤੋਂ ਖਵਾਜਾ ਮਰਦੂਦ ਨੂੰ ਮੰਗਵਾਈ ਹੈ, ਮਹਾਰਾਜ ਦੇ ਪਕੜਨ ਵਾਸਤੇ ਆ ਰਹੀ ਹੈ। ਗੁਰੂ ਸਾਹਿਬ ਨੇ ਸੋਚਿਆ ਵੀ ਜੇ ਇਹਨੂੰ ਹੱਥ ਨਾ ਦਿਖਾਏ, ਭਾਵੇਂ ਚਾਲੀ ਸਿੰਘ ਵੀ ਸਾਡੇ ਨਾਲ ਹੈ, ਤਾਂ ਇਹ ਕੀ ਸਮਝੂਗਾ, ਇਸ ਕਰਕੇ ਹੱਥ ਜ਼ਰੂਰ ਦਿਖਾਉਣੇ ਚਾਹੀਦੇ ਹੈ। ਇਹਨੂੰ ਜਾਣ ਕੇ ਮਹਾਰਾਜ ਚਮਕੌਰ ਵਾਲੇ ਸਾਧ ਸੰਗਤ ਜੀ ਥਾਂ ਵਿੱਚ ਆ ਕੇ ਗਰੀਬ ਨਵਾਜ਼ ਜੀ ਨਿਵਾਸ ਕੀਤਾ। ਤੇ ਜਿਵੇਂ ਚਮਕੌਰ ਸਾਹਿਬ ਦਾ ਜੰਗ ਸਾਹਿਬਜ਼ਾਦਿਆਂ ਨੇ ਕੀਤਾ, ਜਿਵੇਂ ਬਹਾਦਰਾਂ ਨੇ ਭਾਈ ਆਲਮ ਸਿੰਘ ਵਰਗੇ, ਭਾਈ ਬਚਿੱਤਰ ਸਿੰਘ ਜੈਸੇ ਯੋਧਿਆਂ ਨੇ, ਤੇ ਤਿੰਨੇ ਬਾਬਾ ਸਾਹਿਬ ਸਿੰਘ ਜੀ, ਬਾਬਾ ਹਿੰਮਤ ਸਿੰਘ ਜੀ ਤੇ ਬਾਬਾ ਮੋਹਕਮ ਸਿੰਘ ਜੀ, ਤਿੰਨਾਂ ਪਿਆਰਿਆਂ ਚੋਂ ਸ਼ਹੀਦ ਹੋਏ ਉੱਥੇ, ਤੇ ਚਾਲੀ ਸਿੰਘ ਸ਼ਹੀਦ ਹੋਏ ਹੈ। ਪੰਥ ਨੂੰ ਜਿਵੇਂ ਗੁਰਤਾ ਗੱਦੀ ਬਖਸ਼ੀ ਹੈ। ਇਹ ਸਾਧ ਸੰਗਤ ਜੀ ਪ੍ਰਸੰਗ ਚਮਕੌਰ ਸਾਹਿਬ ਦਾ ਹੈ, ਉਹ ਕੁਝ ਕੁ ਸ਼ਾਮ ਦੇ ਵਕਤ ਬੇਨਤੀ ਕਰਾਂਗੇ। ਅੱਜ ਉਹ ਸਾਹਿਬਜ਼ਾਦਿਆਂ ਦੇ ਸ਼ਹੀਦੀ ਗੁਰਪੁਰਬ ਹੈ। ਸਾਰੀਆਂ ਸੰਗਤਾਂ ਉਹਨਾਂ ਦੀ ਕੁਰਬਾਨੀ ਨੂੰ ਹਰ ਵਕਤ ਚੇਤੇ ਰੱਖੋ ਤੇ ਆਪਣੇ ਜੀਵਨ ਨੂੰ ਗੁਰਸਿੱਖੀ ਜੀਵਨ ਵਿੱਚ ਢਾਲ ਕੇ ਆਪਣੇ ਆਪ ਨੂੰ ਨਿਹਾਲ ਹੋਣ ਦਾ, ਬਣਨ ਦਾ ਗੁਰੂ ਸਾਹਿਬ ਤੋਂ ਕਿਰਪਾ ਦੇ ਪਾਤਰ ਬਣ ਕੇ ਜਾਚਨਾ ਕਰੀਏ।